Punjab ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਰਕਾਰ ਦੇ ਮੰਤਰੀ ਅਤੇ ਆਗੂ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਪਰ ਨਸ਼ੇ ਦੀ ਜ਼ਦ ਦੇ ਵਿੱਚ ਅਜਿਹੇ ਪਿੰਡ ਵੀ ਆ ਰਹੇ ਨੇ ਜਿਨ੍ਹਾਂ ਨੂੰ ਸ਼ਾਨਦਾਰ ਪਿੰਡ ਦਾ Award ਮਿਲ ਚੁੱਕਿਆ ਹੈ। ਜ਼ਿਲ੍ਹਾ Sangrur ਦੇ ਹਲਕਾ ਲਹਿਰਾ ਗਾਗਾ ਦਾ ਪਿੰਡ ਭੁਟਾਲ ਕਲਾਂ ਵੀ ਅਜਿਹਾ ਹੀ ਇੱਕ ਪਿੰਡ ਹੈ ਜਿੱਥੋਂ ਦੇ ਬਹੁਤ ਸਾਰੇ ਵਾਸੀ ਸਰਕਾਰੀ ਨੌਕਰੀਆਂ ਕਰ ਰਹੇ ਨੇ, ਪਰ ਹੁਣ ਇਸ ਦੇ ਵਿੱਚ ਵੀ ਨਸ਼ੇ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਪਿੰਡ ਦੇ ਲੋਕ ਕਾਫੀ ਫਿਕਰਮੰਦ ਨੇ, ਜਿਨ੍ਹਾਂ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ਲਾਘਾ ਤਾਂ ਕੀਤੀ, ਪਰ ਨਾਲ ਹੀ ਇਸ ਨੂੰ ਹੋਰ ਸਖਤੀ ਦੇ ਨਾਲ ਲਾਗੂ ਕਰਨ ਦੀ ਮੰਗ ਕੀਤੀ ਹੈ। ਨਾਲ ਹੀ ਪਿੰਡ ਵਾਸੀਆਂ ਨੇ ਇਹ ਗੱਲ ਮੰਨੀ ਹੈ ਕਿ ਨਸ਼ੇ ਦਾ ਕੰਮ ਕਰਨ ਵਾਲਿਆਂ ਨੂੰ ਕੁਝ ਲੋਕ ਆਪਣਾ ਸਮਰਥਨ ਦਿੰਦੇ ਨੇ, ਜਿਸ ਕਾਰਨ ਨਸ਼ਾ ਵੱਧ ਫੁੱਲ ਰਿਹਾ ਹੈ।
ਸਾਡੇ ਮਤਲਬ ਇਸ ਟਾਈਮ ਤੇ ਨਹੀਂ ਬੁਰਾ ਹਾਲ ਹੈ। ਟੋਲੀਆਂ ਤੋਂ ਟੋਲੀਆਂ, ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ, ਤੇ ਨਾ ਹੋਵੇ।
ਜਿਹੜੇ ਪਰਚੇ ਦੇ ਰਹੀ ਹੈ ਫਿਰ ਪੁਲਿਸ ਉਹਨਾਂ ਨੂੰ ਫੜੀ ਵੀ ਜਾਂਦੀ ਹੈ।
ਫੜੀ ਵੀ ਜਾਂਦੀ ਹੈ ਜੀ, ਪਰਚੇ ਵੀ ਦੇ ਕੇ ਫਿਰ ਜ਼ਮਾਨਤਾਂ ਵੀ ਹੋ ਜਾਂਦੇ ਨੇ।
ਇਹਦੇ ਵਿੱਚ ਚਾਹੇ ਕਿਸੇ ਵੀ ਪਿੰਡ ਦੇ ਹੁਣ Punjab ਦੇ, ਉਹ ਸਾਰੇ ਦੋਸ਼ੀ ਨੇ ਜਿਹੜੇ ਆਪਾਂ ਜਿਹੜਾ ਕੋਈ ਗੈਰ ਕਾਨੂੰਨੀ ਹੈ ਜਾਂ ਕੋਈ ਡਰੱਗੀ ਹੈ ਜਾਂ ਕੋਈ ਇਹਦਾ ਡਰੱਗ ਦਾ ਵਪਾਰ ਕਰਦਾ, ਜੇ ਆਪਾਂ ਉਹਨਾਂ ਦੀ ਜ਼ਮਾਨਤ ਦੇ ਨੂੰ ਛੁਡਾ ਕੇ ਲਿਆਉਣਾ, ਆਪਾਂ ਦੋਸ਼ੀ ਹਾਂ, ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ।
ਬਾਹਰੋਂ ਜਿਹੜੇ ਆਉਂਦੇ ਨੇ ਵੀ ਉਹ ਵੀ ਕਿਸੇ ਨਾ ਕਿਸੇ ਤਰੀਕੇ ਅਸੀਂ ਉਹਨਾਂ ਨੂੰ ਰੋਕੀਏ। ਸਾਡੇ ਪਿੰਡ ਦੇ ਵਿੱਚ ਅੱਜ ਕਮੇਟੀ ਬਣੀ ਹੈ, ਉਹ ਸਰਕਾਰ ਨੂੰ ਸਹਿਯੋਗ ਕਰੂਗੀ। ਕੋਈ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੋਈ ਨਸ਼ਾ ਵਗੈਰਾ ਬਾਹਰੋਂ ਕੋਈ ਵੇਚਣ ਆਉਂਦਾ ਹੈ, ਸਪਲਾਈ ਕਰਨ ਆਉਂਦਾ ਹੈ, ਉਹਦੇ ਬਾਰੇ Punjab ਸਰਕਾਰ ਦਾ ਜੋ ਜਾਂ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਸਹਿਯੋਗ ਪਿੰਡ ਵੱਲੋਂ, ਪਿੰਡ ਦੀ ਕਮੇਟੀ ਵੱਲੋਂ ਕਰਿਆ ਜਾਊਗਾ ਜੀ।
ਅਸੀਂ ਵਧੀਆ ਦੇਖਦੇ ਹਾਂ ਵੀ ਜੀ ਕਦੇ ਲੋਕਾਂ ਦੇ ਮੁੰਡੇ ਅੱਗੇ ਜਵਾਕ ਠੀਕ ਹੋਣ, ਹਾਂ ਵੀ ਨਸ਼ੇ ਵਾਸਤੇ ਕੋਈ ਵਧੀਆ ਕੰਮ ਕਰਨ, ਅੱਛਾ ਵਧੀਆ ਹੈ, ਅੱਛਾ ਗੱਲਾਂ ਦਾ।
ਉਧਰ ਇਸ ਮਸਲੇ ਨੂੰ ਲੈ ਕੇ ਲਹਿਰਾ ਗਾਗਾ ਦੇ ਡੀਐਸਪੀ ਦੀਪਿੰਦਰ ਸਿੰਘ ਵੀ ਇਹ ਗੱਲ ਮੰਨ ਰਹੇ ਨੇ ਕਿ ਪਿੰਡ ਭੁਟਾਲ ਕਲਾਂ ਨਸ਼ੇ ਦੇ ਕਾਫੀ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਪਿੰਡ ਵਾਸੀਆਂ ਨੂੰ ਸਹਿਯੋਗ ਦੀ ਅਪੀਲ ਕੀਤੀ ਹੈ।
ਜੀ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡ ਭਟਾਲ ਵਿਖੇ ਪੁਲਿਸ ਨੇ ਕਾਫੀ ਕੰਮ ਕੀਤਾ। ਇਹ ਗੱਲ ਬਿਲਕੁਲ ਠੀਕ ਹੈ ਕਿ ਇਸ ਪਿੰਡ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ, ਪਰੰਤੂ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਖਤ ਐਕਸ਼ਨ ਕਰਦੇ ਹੋਏ ਉਰੇ ਇਸ ਪਿੰਡ ਦੇ ਵਿੱਚੋਂ ਸੱਤ ਪਰਚੇ ਦੇ ਕੇ ਅੱਠ ਵਿਅਕਤੀਆਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਔਰ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ, ਚਿੱਟਾ, ਨਸ਼ੀਲੀਆਂ ਸ਼ੀਸ਼ੀਆਂ ਬਰਾਮਦ ਕਰਾਈਆਂ ਨੇ ਤੇ ਇਹ ਜਿਹੜੀ ਕਾਰਵਾਈ ਹੈ ਇਸੇ ਤਰ੍ਹਾਂ ਹੀ ਅੱਗੇ ਤੋਂ ਜਾਰੀ ਰਹੂਗੀ। ਜਿਹੜੇ ਇਹੋ ਜਿਹੇ ਹੌਟਸਪੌਟ ਸਾਨੂੰ ਪਿੰਡ ਵਾਲਿਆਂ ਨੇ ਦੱਸੇ ਨੇ, ਅਸੀਂ ਉਹਨਾਂ ਤੇ ਗਸ਼ਤ ਕਾਫੀ ਵਧਾਈ ਆ, ਉਹਨਾਂ ਤੇ ਅਚਾਨਕ ਅਸੀਂ ਛਾਪੇਮਾਰੀ ਵੀ ਕਰਦੇ ਹਾਂ। ਪਿੰਡ ਵਾਲਿਆਂ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਜੇਕਰ ਪਿੰਡ ਵਾਲੇ ਸਹਿਯੋਗ ਨਾ ਦਿੰਦੇ ਤਾਂ ਸ਼ਾਇਦ ਸਫਲਤਾ ਦੀ ਅਸੀਂ ਇਸ ਪੌੜੀ ਤੇ ਇੰਨਾ ਉੱਚਾ ਨਾ ਚੜ੍ਹ ਸਕਦੇ। ਸਾਡੇ ਵੱਲੋਂ ਇਹ ਜਿਹੜੀ ਕੋਸ਼ਿਸ਼ ਅਜੇ ਵੀ ਲਗਾਤਾਰ ਜਾਰੀ।
ਬੇਸ਼ੱਕ Punjab ਸਰਕਾਰ ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਕਿਤੇ ਨਾ ਕਿਤੇ ਨਸ਼ੇ ਦੇ ਸੌਦਾਗਰਾਂ ਨੂੰ ਪਿੰਡਾਂ ਦੇ ਵਿੱਚ ਕੁਝ ਸਿਆਸੀ ਲੋਕਾਂ ਦੀ ਸ਼ਹਿ ਪ੍ਰਾਪਤ ਹੈ, ਜਿਸ ਕਾਰਨ ਜੇ ਉਹਨਾਂ ਖਿਲਾਫ ਕਾਰਵਾਈ ਹੁੰਦੀ ਵੀ ਹੈ ਤਾਂ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ। ਸੋ ਲੋੜ ਹੈ ਅਜਿਹੇ ਲੋਕਾਂ ਦੀ ਪਛਾਣ ਕਰਕੇ ਕਾਰਵਾਈ ਕਰਨ ਦੀ, ਤਾਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਸਫਲਤਾ ਹਾਸਲ ਹੋ ਸਕੇ। ਗੁਰਦਰਸ਼ਨ ਸਿੰਘ ਸਿੱਧੂ ਦੀ ਰਿਪੋਰਟ, P T C News, Sangrur.